ਟੀਚਿਆਂ ਬਾਰੇ ਭੁੱਲ ਜਾਓ, ਇਸਦੀ ਬਜਾਏ ਸਿਸਟਮਸ ਉੱਤੇ ਧਿਆਨ ਕੇਂਦਰਿਤ ਕਰੋ। ਪ੍ਰਚਲਿਤ ਬੁੱਧੀ ਦਾਅਵਾ ਕਰਦੀ ਹੈ ਕਿ ਆਪਣੀ ਜ਼ਿੰਦਗੀ ਵਿੱਚ ਜੋ ਕੁਝ ਅਸੀਂ ਚਾਹੁੰਦੇ ਹਾਂ, ਬਿਹਤਰ ਫਿਟਨੈਸ ਹਾਸਲ ਕਰਨਾ, ਸਫਲ ਕਾਰੋਬਾਰ ਖੜ੍ਹਾ ਕਰਨਾ, ਆਰਾਮ ਜ਼ਿਆਦਾ ਅਤੇ ਚਿੰਤਾ ਘੱਟ ਕਰਨਾ, ਦੋਸਤਾਂ ਅਤੇ ਪਰਿਵਾਰ ਨਾਲ ਜ਼ਿਆਦਾ ਸਮਾਂ ਬਿਤਾਉਣਾ, ਉਸਨੂੰ ਹਾਸਲ ਕਰਨ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਅਸੀਂ ਖਾਸ ਅਤੇ ਅਮਲਯੋਗ ਟੀਚੇ ਤੈਅ ਕਰੀਏ। ਕਈ ਸਾਲਾਂ ਤੱਕ ਮੈਂ ਵੀ ਆਪਣੀਆਂ ਆਦਤਾਂ ਨਾਲ ਇਹੀ ਕੀਤਾ। ਮੈਂ ਹਰ ਆਦਤ ਨੂੰ ਇੱਕ ਟੀਚਾ ਬਣਾ ਲੈਂਦਾ ਸੀ ਜਿਸ ਤੱਕ ਮੈਂ ਪਹੁੰਚਣਾ ਹੁੰਦਾ ਸੀ। ਮੈਂ ਇਹ ਟੀਚੇ ਤੈਅ ਕੀਤੇ ਕਿ ਮੈਂ ਸਕੂਲ ਵਿੱਚ ਕਿਹੜੇ ਗ੍ਰੇਡ ਹਾਸਲ ਕਰਨਾ ਚਾਹੁੰਦਾ ਹਾਂ, ਜਿੰਮ ਵਿੱਚ ਕਿੰਨਾ ਭਾਰ ਚੁੱਕਣਾ ਚਾਹੁੰਦਾ ਹਾਂ, ਕਾਰੋਬਾਰ ਵਿੱਚ ਕਿੰਨਾ ਮੁਨਾਫ਼ਾ ਕਮਾਉਣਾ ਚਾਹੁੰਦਾ ਹਾਂ। ਇਹਨਾਂ ਵਿੱਚੋਂ ਕੁਝ ਟੀਚੇ ਹਾਸਲ ਕਰਨ ਵਿੱਚ ਮੈਂ ਸਫਲ ਰਿਹਾ, ਪਰ ਜ਼ਿਆਦਾਤਰ ਵਿੱਚ ਅਸਫਲ ਰਿਹਾ। ਆਖ਼ਰਕਾਰ ਮੈਨੂੰ ਇਹ ਅਹਿਸਾਸ ਹੋਣ ਲੱਗਾ ਕਿ ਮੇਰੇ ਨਤੀਜਿਆਂ ਦਾ ਮੇਰੇ ਵੱਲੋਂ ਤੈਅ ਕੀਤੇ ਗਏ ਟੀਚਿਆਂ ਨਾਲ ਬਹੁਤ ਘੱਟ ਵਾਸਤਾ ਸੀ ਅਤੇ ਇਹਨਾਂ ਦਾ ਲਗਭਗ ਪੂਰਾ ਸੰਬੰਧ ਤਾਂ ਉਹਨਾਂ ਸਿਸਟਮਸ ਨਾਲ ਸੀ ਜਿਨ੍ਹਾਂ ਦੀ ਮੈਂ ਪਾਲਣਾ ਕਰ ਰਿਹਾ ਸੀ। ਸਿਸਟਮਸ ਅਤੇ ਟੀਚਿਆਂ ਵਿੱਚ ਕੀ ਅੰਤਰ ਹੈ? ਇਹ ਇੱਕ ਅਜਿਹਾ ਅੰਤਰ ਹੈ ਜੋ ਮੈਂ ਸਭ ਤੋਂ ਪਹਿਲਾਂ ਸਕਾਟ ਐਡਮਜ਼ ਤੋਂ ਸਿੱਖਿਆ ਸੀ, ਜੋ ਡਿਲਬਰਟ ਕਾਮਿਕ ਦੇ ਕਾਰਟੂਨਿਸਟ ਹਨ। ਟੀਚੇ ਉਹ ਨਤੀਜੇ ਹੁੰਦੇ ਹਨ ਜਿਨ੍ਹਾਂ ਨੂੰ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਸਿਸਟਮਸ ਉਹ ਪ੍ਰਕਿਰਿਆਵਾਂ ਹੁੰਦੇ ਹਨ ਜੋ ਉਹਨਾਂ ਨਤੀਜਿਆਂ ਤੱਕ ਲੈ ਜਾਂਦੀਆਂ ਹਨ। ਜੇਕਰ ਤੁਸੀਂ ਕੋਚ ਹੋ ਤਾਂ ਤੁਹਾਡਾ ਟੀਚਾ ਚੈਂਪੀਅਨਸ਼ਿਪ ਜਿੱਤਣਾ ਹੁੰਦਾ ਹੈ। ਤੁਹਾਡਾ ਸਿਸਟਮ ਉਹ ਤਰੀਕਾ ਹੁੰਦਾ ਹੈ ਜਿਸ ਨਾਲ ਤੁਸੀਂ ਖਿਡਾਰੀਆਂ ਨੂੰ ਭਰਤੀ ਕਰਦੇ ਹੋ, ਆਪਣੇ ਸਹਾਇਕ ਕੋਚਾਂ ਦਾ ਪ੍ਰਬੰਧਨ ਕਰਦੇ ਹੋ ਅਤੇ ਅਭਿਆਸ ਕਰਵਾਉਂਦੇ ਹੋ। ਜੇਕਰ ਤੁਸੀਂ ਉੱਦਮਕਰਤਾ ਹੋ ਤਾਂ ਤੁਹਾਡਾ ਟੀਚਾ 1 ਮਿਲੀਅਨ ਡਾਲਰ ਦਾ ਕਾਰੋਬਾਰ ਬਣਾਉਣਾ ਹੋ ਸਕਦਾ ਹੈ। ਤੁਹਾਡਾ ਸਿਸਟਮ ਇਹ ਹੈ ਕਿ ਤੁਸੀਂ ਆਪਣੇ ਉਤਪਾਦਾਂ ਸੰਬੰਧੀ ਵਿਚਾਰਾਂ ਦੀ ਪਰਖ ਕਿਵੇਂ ਕਰਦੇ ਹੋ, ਕਰਮਚਾਰੀਆਂ ਨੂੰ ਕਿਵੇਂ ਨਿਯੁਕਤ ਕਰਦੇ ਹੋ ਅਤੇ ਵਿਗਿਆਪਨ ਮੁਹਿੰਮਾਂ ਕਿਵੇਂ ਚਲਾਉਂਦੇ ਹੋ। ਜੇਕਰ ਤੁਸੀਂ ਇੱਕ ਸੰਗੀਤਕਾਰ ਹੋ ਤਾਂ ਤੁਹਾਡਾ ਟੀਚਾ ਇੱਕ ਨਵੀਂ ਧੁਨ ਵਜਾਉਣਾ ਹੋ ਸਕਦਾ ਹੈ। ਤੁਹਾਡਾ ਸਿਸਟਮ ਇਹ ਹੈ ਕਿ ਤੁਸੀਂ ਕਿੰਨੀ ਕੁ ਵਾਰ ਅਭਿਆਸ ਕਰਦੇ ਹੋ, ਤੁਸੀਂ ਔਖੇ ਛੰਦਾਂ ਨੂੰ ਕਿਵੇਂ ਤੋੜਦੇ ਅਤੇ ਸੰਭਾਲਦੇ ਹੋ ਅਤੇ ਆਪਣੇ ਗੁਰੂ ਤੋਂ ਕਿਹੋ ਜਿਹੀ ਪ੍ਰਤੀਪੁਸ਼ਟੀ ਸੂਚਨਾ ਲੈਂਦੇ ਹੋ। ਹੁਣ ਇੱਕ ਦਿਲਚਸਪ ਪ੍ਰਸ਼ਨ ਖੜ੍ਹਾ ਹੁੰਦਾ ਹੈ। ਜੇਕਰ ਤੁਸੀਂ ਆਪਣੇ ਟੀਚਿਆਂ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਦਿੰਦੇ ਹੋ ਅਤੇ ਸਿਰਫ਼ ਆਪਣੇ ਸਿਸਟਮ ਉੱਤੇ ਧਿਆਨ ਕੇਂਦਰਿਤ ਕਰਦੇ ਹੋ ਤਾਂ ਕੀ ਤੁਸੀਂ ਫਿਰ ਵੀ ਸਫਲ ਹੋਵੋਗੇ? ਉਦਾਹਰਨ ਵਜੋਂ, ਜੇਕਰ ਤੁਸੀਂ ਬਾਸਕਟਬਾਲ ਕੋਚ ਹੋ ਅਤੇ ਤੁਸੀਂ ਚੈਂਪੀਅਨਸ਼ਿਪ ਜਿੱਤਣ ਦੇ ਆਪਣੇ ਟੀਚੇ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ ਅਤੇ ਕੇਵਲ ਇਸ ਗੱਲ 'ਤੇ ਧਿਆਨ ਕੇਂਦਰਿਤ ਕਰਦੇ ਹੋ ਕਿ ਤੁਹਾਡੀ ਟੀਮ ਹਰ ਰੋਜ਼ ਅਭਿਆਸ ਮੌਕੇ ਕੀ ਕਰਦੀ ਹੈ, ਤਾਂ ਕੀ ਤੁਹਾਨੂੰ ਅਜਿਹਾ ਕਰਨ ਨਾਲ ਨਤੀਜੇ ਮਿਲਣਗੇ? ਮੈਨੂੰ ਲੱਗਦਾ ਹੈ ਤੁਹਾਨੂੰ ਨਤੀਜੇ ਮਿਲਣਗੇ। ਕਿਸੇ ਵੀ ਖੇਡ ਵਿੱਚ ਸਰਬੋਤਮ ਸਕੋਰ ਖੜ੍ਹਾ ਕਰਨਾ ਹੀ ਟੀਚਾ ਹੁੰਦਾ ਹੈ, ਪਰ ਪੂਰੀ ਖੇਡ ਦੌਰਾਨ ਸਿਰਫ਼ ਸਕੋਰ ਬੋਰਡ ਵੱਲ ਦੇਖਦੇ ਰਹਿਣਾ ਹਾਸੋਹੀਣਾ ਹੋਵੇਗਾ। ਦਰਅਸਲ, ਜਿੱਤਣ ਦਾ ਇੱਕੋ-ਇੱਕ ਤਰੀਕਾ ਹੈ ਹਰ ਦਿਨ ਆਪਣੇ ਪ੍ਰਦਰਸ਼ਨ ਵਿੱਚ ਸੁਧਾਰ ਲਿਆਂਦੇ ਰਹਿਣਾ। ਤਿੰਨ ਵਾਰ ਦੇ ਸੁਪਰ ਬਾਊਲ ਜੇਤੂ ਬਿਲ ਵਾਲਸ਼ ਦੇ ਸ਼ਬਦਾਂ ਵਿੱਚ, "ਸਕੋਰ ਆਪਣੀ ਪਰਵਾਹ ਖੁਦ ਕਰ ਲੈਂਦਾ ਹੈ।" ਇਹੀ ਗੱਲ ਜੀਵਨ ਦੇ ਹੋਰ ਖੇਤਰਾਂ ਲਈ ਵੀ ਸੱਚ ਹੈ। ਜੇਕਰ ਤੁਸੀਂ ਬਿਹਤਰ ਨਤੀਜੇ ਚਾਹੁੰਦੇ ਹੋ ਤਾਂ ਟੀਚੇ ਤੈਅ ਕਰਨ ਬਾਰੇ ਭੁੱਲ ਜਾਓ, ਇਸਦੀ ਬਜਾਏ ਆਪਣੇ ਸਿਸਟਮ ਉੱਤੇ ਧਿਆਨ ਕੇਂਦਰਿਤ ਕਰੋ। ਇਹ ਕਹਿਣ ਤੋਂ ਮੇਰਾ ਕੀ ਮਤਲਬ ਹੈ? ਕੀ ਟੀਚੇ ਤੈਅ ਕਰਨਾ ਪੂਰੀ ਤਰ੍ਹਾਂ ਬੇਕਾਰ ਹੈ? ਬਿਲਕੁਲ ਨਹੀਂ। ਇਹ ਇੱਕ ਦਿਸ਼ਾ ਤੈਅ ਕਰਨ ਵਾਸਤੇ ਟੀਚੇ ਵਧੀਆ ਹੁੰਦੇ ਹਨ, ਪਰ ਤਰੱਕੀ ਕਰਨ ਵਾਸਤੇ ਸਿਸਟਮਸ ਦੀ ਹੀ ਲੋੜ ਹੁੰਦੀ ਹੈ। ਅਸਲ ਵਿੱਚ ਮੁਸ਼ਕਲਾਂ ਉਦੋਂ ਪੈਦਾ ਹੁੰਦੀਆਂ ਹਨ ਜਦੋਂ ਤੁਸੀਂ ਆਪਣੇ ਟੀਚਿਆਂ ਬਾਰੇ ਸੋਚਣ ਵਿੱਚ ਬਹੁਤ ਜ਼ਿਆਦਾ ਸਮਾਂ ਬਤੀਤ ਕਰ ਦਿੰਦੇ ਹੋ ਅਤੇ ਆਪਣੇ ਸਿਸਟਮਸ ਨੂੰ ਤੈਅ ਕਰਨ ਵਿੱਚ ਉਚਿਤ ਸਮਾਂ ਨਹੀਂ ਲਗਾਉਂਦੇ। ਸਮੱਸਿਆ 1। ਜੇਤੂਆਂ ਅਤੇ ਹਾਰਨ ਵਾਲਿਆਂ ਦੇ ਟੀਚੇ ਕਿਹੋ ਜਿਹੇ ਹੁੰਦੇ ਹਨ? ਟੀਚਾ ਤੈਅ ਕਰਨ ਵਿੱਚ ਇੱਕ ਗੰਭੀਰ ਦੋਸ਼ ਇਹ ਹੁੰਦਾ ਹੈ ਕਿ ਇਹ ਜੇਤੂਆਂ ਦੇ ਪ੍ਰਤੀ ਪੱਖਪਾਤ ਅਪਣਾਉਂਦਾ ਹੈ। ਅਸੀਂ ਉਹਨਾਂ ਲੋਕਾਂ ਉੱਤੇ ਧਿਆਨ ਕੇਂਦਰਿਤ ਕਰਦੇ ਹਾਂ ਜਿਹੜੇ ਅੰਤ ਵਿੱਚ ਜਿੱਤਦੇ ਹਨ। ਜੇਤੂ ਲੋਕ ਆਪਣੀ ਗਲਤੀ ਨਾਲ ਇਹ ਮੰਨ ਲੈਂਦੇ ਹਾਂ ਕਿ ਉਹਨਾਂ ਨੂੰ ਆਪਣੇ ਅਭਿਲਾਸ਼ੀ ਟੀਚਿਆਂ ਕਰਕੇ ਸਫਲਤਾ ਮਿਲੀ, ਪਰ ਇਸ ਦੌਰਾਨ ਅਸੀਂ ਉਹਨਾਂ ਲੋਕਾਂ ਨੂੰ ਬਿਲਕੁਲ ਨਜ਼ਰਅੰਦਾਜ਼ ਕਰ ਦਿੰਦੇ ਹਾਂ ਜਿਨ੍ਹਾਂ ਦੇ ਟੀਚੇ ਵੀ ਇਹੋ ਸਨ ਜੋ ਜਿੱਤਣ ਵਾਲਿਆਂ ਦੇ ਸਨ, ਪਰ ਉਹ ਕਾਮਯਾਬ ਨਹੀਂ ਹੋਏ। ਹਰੇਕ ਓਲੰਪੀਅਨ ਸੋਨ ਤਗਮਾ ਜਿੱਤਣਾ ਚਾਹੁੰਦਾ ਹੈ, ਹਰੇਕ ਉਮੀਦਵਾਰ ਨੌਕਰੀ ਲੈਣਾ ਚਾਹੁੰਦਾ ਹੈ ਤੇ ਜੇਕਰ ਸਫਲ ਅਤੇ ਅਸਫਲ ਲੋਕਾਂ ਦੇ ਇੱਕੋ ਜਿਹੇ ਟੀਚੇ ਹਨ ਤਾਂ ਇਸਦਾ ਮਤਲਬ ਟੀਚਾ ਉਹ ਚੀਜ਼ ਨਹੀਂ ਹੈ ਜੋ ਜੇਤੂਆਂ ਨੂੰ ਹਾਰਨ ਵਾਲਿਆਂ ਤੋਂ ਵੱਖ ਕਰਦੀ ਹੈ। ਇਹ ਟੂਰ ਦ ਫਰਾਂਸ ਜਿੱਤਣ ਦਾ ਟੀਚਾ ਨਹੀਂ ਸੀ ਜਿਸਨੇ ਬ੍ਰਿਟਿਸ਼ ਸਾਈਕਲ ਸਵਾਰਾਂ ਨੂੰ ਖੇਡ ਦੀਆਂ ਬੁਲੰਦੀਆਂ 'ਤੇ ਪਹੁੰਚਾਇਆ। ਸੱਚ ਇਹ ਹੈ ਕਿ ਉਹ ਇਸ ਤੋਂ ਪਹਿਲਾਂ ਵੀ ਹਰ ਸਾਲ ਇਹ ਦੌੜ ਜਿੱਤਣਾ ਚਾਹੁੰਦੇ ਸਨ, ਜਿਵੇਂ ਕਿ ਹਰੇਕ ਪੇਸ਼ੇਵਰ ਟੀਮ ਚਾਹੁੰਦੀ ਹੈ। ਹਰੇਕ ਟੀਮ ਦਾ ਟੀਚਾ ਹਮੇਸ਼ਾ ਇਹੋ ਹੁੰਦਾ ਹੈ, ਪਰ ਉਹਨਾਂ ਨੂੰ ਸਿਰਫ਼ ਉਦੋਂ ਹੀ ਇਹ ਵੱਖਰਾ ਨਤੀਜਾ ਹਾਸਲ ਹੋਇਆ ਜਦੋਂ ਉਹਨਾਂ ਨੇ ਲਗਾਤਾਰ ਛੋਟੇ-ਛੋਟੇ ਸੁਧਾਰਾਂ ਤੇ ਸਿਸਟਮ ਉੱਤੇ ਅਮਲ ਕੀਤਾ। ਸਮੱਸਿਆ ਨੰਬਰ 2। ਕਿਸੇ ਟੀਚੇ ਨੂੰ ਹਾਸਲ ਕਰਨਾ ਕੇਵਲ ਅਸਥਾਈ ਤਬਦੀਲੀ ਹੁੰਦੀ ਹੈ। ਕਲਪਨਾ ਕਰੋ ਕਿ ਤੁਹਾਡਾ ਕਮਰਾ ਗੰਦਾ ਹੈ ਅਤੇ ਤੁਸੀਂ ਇਸਦੀ ਸਫ਼ਾਈ ਕਰਨ ਦਾ ਟੀਚਾ ਤੈਅ ਕਰਦੇ ਹੋ। ਜੇਕਰ ਤੁਸੀਂ ਸਫ਼ਾਈ ਕਰਨ ਦੀ ਊਰਜਾ ਇਕੱਠੀ ਕਰ ਲੈਂਦੇ ਹੋ ਤਾਂ ਤੁਹਾਡੇ ਕੋਲ ਫਿਲਹਾਲ ਇੱਕ ਸਾਫ਼ ਕਮਰਾ ਹੋਵੇਗਾ। ਪਰ ਜੇਕਰ ਤੁਹਾਡੀਆਂ ਉਹੀ ਲਾਪਰਵਾਹ ਤੇ ਮਾੜੀਆਂ ਆਦਤਾਂ ਕਾਇਮ ਰਹੀਆਂ ਹਨ ਜਿਨ੍ਹਾਂ ਕਰਕੇ ਇਹ ਕਮਰਾ ਗੰਦਾ ਹੋਇਆ ਸੀ, ਤਾਂ ਛੇਤੀ ਹੀ ਕਮਰੇ ਵਿੱਚ ਮੁੜ ਤੋਂ ਘੜਮੱਸ ਮੱਚਿਆ ਹੋਵੇਗਾ। ਇਸ ਤੋਂ ਬਾਅਦ ਤੁਸੀਂ ਦੁਬਾਰਾ ਪ੍ਰੇਰਣਾ ਦੇ ਨਵੇਂ ਵਿਸਫੋਟ ਦੀ ਉਮੀਦ ਕਰੋਗੇ।
ਹਰ ਵਾਰ ਤੁਸੀਂ ਉਸੇ ਨਤੀਜੇ ਦੇ ਪਿੱਛੇ ਭੱਜੋਗੇ, ਕਿਉਂਕਿ ਤੁਸੀਂ ਇਸਦੇ ਪਿੱਛੇ ਕੰਮ ਕਰਨ ਵਾਲੇ ਸਿਸਟਮਸ ਨੂੰ ਕਦੇ ਨਹੀਂ ਬਦਲਿਆ। ਤੁਸੀਂ ਕਾਰਨ ਨੂੰ ਦੂਰ ਨਹੀਂ ਕੀਤਾ, ਸਗੋਂ ਤੁਸੀਂ ਤਾਂ ਸਿਰਫ਼ ਲੱਛਣ ਦਾ ਇਲਾਜ ਕੀਤਾ। ਸਮੱਸਿਆ ਨੰਬਰ 3, ਟੀਚੇ ਤੁਹਾਡੀ ਖੁਸ਼ੀ ਨੂੰ ਸੀਮਤ ਕਰਦੇ ਹਨ। ਕਿਸੇ ਵੀ ਟੀਚੇ ਪਿੱਛੇ ਲੁਕੀ ਹੋਈ ਧਾਰਨਾ ਇਹੀ ਹੁੰਦੀ ਹੈ, ਜਦੋਂ ਮੈਂ ਆਪਣੇ ਟੀਚੇ ਤੱਕ ਪਹੁੰਚ ਜਾਵਾਂਗਾ ਤਾਂ ਮੈਂ ਸੁਖੀ ਹੋਵਾਂਗਾ। ਟੀਚੇ ਪਹਿਲਾਂ ਵਾਲੀ ਮਾਨਸਿਕਤਾ ਸਮੱਸਿਆ ਇਹ ਹੈ ਕਿ ਤੁਸੀਂ ਟੀਚਾ ਹਾਸਲ ਕਰਨ ਤੱਕ ਆਪਣੀ ਖੁਸ਼ੀ ਨੂੰ ਲਗਾਤਾਰ ਟਾਲਦੇ ਰਹਿੰਦੇ ਹੋ। ਮੈਂ ਵੀ ਅਣਗਿਣਤ ਵਾਰ ਇਸ ਜਾਲ ਵਿੱਚ ਫਸ ਚੁੱਕਾ ਹਾਂ। ਸਾਲਾਂ ਤੱਕ ਖੁਸ਼ੀ ਮੇਰੇ ਲਈ ਭਵਿੱਖ ਦੀ ਕੋਈ ਸ਼ੈਅ ਰਹੀ। ਮੈਂ ਖੁਦ ਨਾਲ ਵਾਅਦਾ ਕੀਤਾ ਕਿ ਜਦੋਂ ਮੈਂ 20 ਪੌਂਡ ਮਾਸਪੇਸ਼ੀ ਵਧਾ ਲਈ ਜਾਂ ਜਦੋਂ ਮੇਰੇ ਕਾਰੋਬਾਰ ਬਾਰੇ ਨਿਊਯਾਰਕ ਟਾਈਮਜ਼ ਵਿੱਚ ਲੇਖ ਛਪੇਗਾ, ਤਾਂ ਆਖ਼ਰਕਾਰ ਮੈਂ ਖੁਸ਼ ਹੋਵਾਂਗਾ। ਇਸ ਤੋਂ ਇਲਾਵਾ ਟੀਚਿਆਂ ਨਾਲ ਜਾਂ ਤਾਂ ਇਹ ਜਾਂ ਤਾਂ ਉਹ ਦਵੰਦ ਵੀ ਪੈਦਾ ਹੁੰਦਾ ਹੈ। ਜਾਂ ਤਾਂ ਤੁਸੀਂ ਆਪਣੇ ਟੀਚੇ ਨੂੰ ਹਾਸਲ ਕਰ ਲੈਂਦੇ ਹੋ ਅਤੇ ਸਫਲ ਹੋ ਜਾਂਦੇ ਹੋ, ਜਾਂ ਫਿਰ ਤੁਸੀਂ ਅਸਫਲ ਹੋ ਜਾਂਦੇ ਹੋ ਅਤੇ ਨਿਰਾਸ਼ ਹੋ ਜਾਂਦੇ ਹੋ। ਤੁਸੀਂ ਮਾਨਸਿਕ ਤੌਰ 'ਤੇ ਖੁਦ ਨੂੰ ਖੁਸ਼ੀ ਦੇ ਇੱਕ ਤੰਗ ਸੰਸਕਰਣ ਵਿੱਚ ਸੀਮਤ ਕਰ ਲੈਂਦੇ ਹੋ। ਇਹ ਗੁੰਮਰਾਹ ਹੋਣ ਵਾਂਗ ਹੈ। ਇਸ ਗੱਲ ਦੀ ਸੰਭਾਵਨਾ ਨਹੀਂ ਹੈ ਕਿ ਜ਼ਿੰਦਗੀ ਦਾ ਤੁਹਾਡਾ ਅਸਲ ਰਸਤਾ ਉਹ ਸਹੀ ਯਾਤਰਾ ਨਾਲ ਮੇਲ ਖਾਵੇਗਾ ਜੋ ਤੁਹਾਡੇ ਮਨ ਵਿੱਚ ਸੀ ਜਦੋਂ ਤੁਸੀਂ ਯਾਤਰਾ ਸ਼ੁਰੂ ਕੀਤੀ ਸੀ। ਜਦੋਂ ਸਫਲਤਾ ਦੇ ਬਹੁਤ ਸਾਰੇ ਰਸਤੇ ਹੁੰਦੇ ਹਨ ਅਤੇ ਆਪਣੀ ਸੰਤੁਸ਼ਟੀ ਨੂੰ ਇੱਕ ਦ੍ਰਿਸ਼ ਤੱਕ ਸੀਮਤ ਕਰਨ ਦਾ ਕੋਈ ਮਤਲਬ ਨਹੀਂ ਹੁੰਦਾ। ਸਿਸਟਮ ਪਹਿਲਾਂ ਵਾਲੀ ਮਾਨਸਿਕਤਾ ਐਂਟੀਡੋਟ ਦਾ ਕੰਮ ਕਰਦੀ ਹੈ, ਭਾਵ ਇਸਦਾ ਇਲਾਜ ਕਰਦੀ ਹੈ। ਜਦੋਂ ਤੁਹਾਨੂੰ ਉਤਪਾਦ ਦੀ ਬਜਾਏ ਪ੍ਰਕਿਰਿਆ ਨਾਲ ਪਿਆਰ ਹੋ ਜਾਂਦਾ ਹੈ, ਤਾਂ ਤੁਹਾਨੂੰ ਖੁਸ਼ ਰਹਿਣ ਲਈ ਉਡੀਕ ਕਰਨ ਦੀ ਲੋੜ ਨਹੀਂ ਹੁੰਦੀ। ਜਦੋਂ ਤੁਹਾਡਾ ਸਿਸਟਮ ਚੱਲ ਰਿਹਾ ਹੁੰਦਾ ਹੈ ਤਾਂ ਤੁਸੀਂ ਕਿਸੇ ਵੀ ਸਮੇਂ ਸੰਤੁਸ਼ਟ ਹੋ ਸਕਦੇ ਹੋ। ਅਤੇ ਇੱਕ ਸਿਸਟਮ ਕਈ ਵੱਖ-ਵੱਖ ਰੂਪਾਂ ਵਿੱਚ ਸਫਲ ਹੋ ਸਕਦਾ ਹੈ, ਨਾ ਸਿਰਫ਼ ਉਸੇ ਰੂਪ ਵਿੱਚ ਜਿਸਦੀ ਤੁਸੀਂ ਸਭ ਤੋਂ ਪਹਿਲਾਂ ਕਲਪਨਾ ਕੀਤੀ ਸੀ। ਸਮੱਸਿਆ ਨੰਬਰ 4, ਟੀਚੇ ਲੰਮੀ ਮਿਆਦ ਵਾਲੀ ਪ੍ਰਗਤੀ ਦੇ ਉਲਟ ਹੁੰਦੇ ਹਨ। ਅੰਤ ਵਿੱਚ ਇੱਕ ਟੀਚਾ ਮੁਖੀ ਮਾਨਸਿਕਤਾ ਯੋ-ਯੋ ਪ੍ਰਭਾਵ ਪੈਦਾ ਕਰ ਸਕਦੀ ਹੈ। ਬਹੁਤ ਸਾਰੇ ਦੌੜਾਕ ਮਹੀਨਿਆਂ ਤੱਕ ਸਖ਼ਤ ਮਿਹਨਤ ਕਰਦੇ ਹਨ, ਪਰ ਜਿਵੇਂ ਹੀ ਉਹ ਆਖਰੀ ਰੇਖਾ ਨੂੰ ਪਾਰ ਕਰਦੇ ਹਨ ਤਾਂ ਉਹ ਸਿਖਲਾਈ ਬੰਦ ਕਰ ਦਿੰਦੇ ਹਨ। ਉਦੋਂ ਉਹਨਾਂ ਨੂੰ ਪ੍ਰੇਰਣਾ ਦੇਣ ਲਈ ਦੌੜ ਮੌਜੂਦ ਨਹੀਂ ਹੁੰਦੀ। ਜਦੋਂ ਤੁਹਾਡੀ ਸਾਰੀ ਮਿਹਨਤ ਕਿਸੇ ਖਾਸ ਟੀਚੇ 'ਤੇ ਕੇਂਦਰਿਤ ਹੁੰਦੀ ਹੈ, ਤਾਂ ਤੁਹਾਡੇ ਦੁਆਰਾ ਇਸਨੂੰ ਹਾਸਲ ਕਰਨ ਤੋਂ ਬਾਅਦ ਤੁਹਾਨੂੰ ਅੱਗੇ ਹੋਰ ਵਧਾਉਣ ਲਈ ਪਿੱਛੇ ਕੀ ਬਚਦਾ ਹੈ? ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਕਿਸੇ ਟੀਚੇ ਨੂੰ ਹਾਸਲ ਕਰਨ ਤੋਂ ਬਾਅਦ ਦੁਬਾਰਾ ਆਪਣੀਆਂ ਪੁਰਾਣੀਆਂ ਆਦਤਾਂ ਵੱਲ ਮੁੜ ਜਾਂਦੇ ਹਨ। ਟੀਚੇ ਤੈਅ ਕਰਨ ਦਾ ਮਕਸਦ ਕਿਸੇ ਖੇਡ ਨੂੰ ਜਿੱਤਣਾ ਹੁੰਦਾ ਹੈ। ਸਿਸਟਮਸ ਸਿਰਜਣਾ ਦਾ ਮਕਸਦ ਖੇਡ ਨੂੰ ਜਾਰੀ ਰੱਖਣਾ ਹੁੰਦਾ ਹੈ। ਟੀਚਾ ਰਹਿਤ ਸੋਚ ਦੀ ਸੋਚ ਹੀ ਸੱਚੀ ਲੰਮੀ ਮਿਆਦ ਵਾਲੀ ਸੋਚ ਹੁੰਦੀ ਹੈ। ਇਹ ਕਿਸੇ ਇੱਕ ਪ੍ਰਾਪਤੀ ਤੱਕ ਸੀਮਿਤ ਨਹੀਂ ਹੁੰਦੀ। ਇਹ ਬੇਅੰਤ ਸੁਧਾਈ ਅਤੇ ਨਿਰੰਤਰ ਸੁਧਾਰ ਦਾ ਚੱਕਰ ਹੁੰਦੀ ਹੈ। ਆਖ਼ਰਕਾਰ ਪ੍ਰਕਿਰਿਆ ਪ੍ਰਤੀ ਤੁਹਾਡੀ ਵਚਨਬੱਧਤਾ ਹੀ ਤੁਹਾਡੀ ਤਰੱਕੀ ਨੂੰ ਤੈਅ ਕਰਦੀ ਹੈ। ਆਦਤਾਂ ਦਾ ਸਿਸਟਮ। ਜੇਕਰ ਤੁਸੀਂ ਆਪਣੀਆਂ ਆਦਤਾਂ ਬਦਲਣ ਵਿੱਚ ਪਰੇਸ਼ਾਨੀ ਹੋ ਰਹੀ ਹੈ ਤਾਂ ਸਮੱਸਿਆ ਤੁਸੀਂ ਨਹੀਂ ਹੋ, ਸਮੱਸਿਆ ਹੈ ਤੁਹਾਡਾ ਸਿਸਟਮ। ਮਾੜੀਆਂ ਆਦਤਾਂ ਕੇਵਲ ਇਸ ਕਰਕੇ ਮੁੜ-ਮੁੜ ਪੈਦਾ ਨਹੀਂ ਹੁੰਦੀਆਂ ਕਿ ਤੁਸੀਂ ਖੁਦ ਨੂੰ ਬਦਲਣਾ ਨਹੀਂ ਚਾਹੁੰਦੇ, ਸਗੋਂ ਇਸ ਦਾ ਕਾਰਨ ਇਹ ਹੁੰਦਾ ਹੈ ਕਿ ਤੁਹਾਡਾ ਬਦਲਾਅ ਵਾਲਾ ਸਿਸਟਮ ਹੀ ਗਲਤ ਹੈ। ਤੁਸੀਂ ਆਪਣੇ ਟੀਚਿਆਂ ਦੇ ਪੱਧਰ ਤੱਕ ਉੱਪਰ ਨਹੀਂ ਉੱਠਦੇ, ਤੁਸੀਂ ਤਾਂ ਆਪਣੇ ਸਿਸਟਮਸ ਦੇ ਪੱਧਰ ਤੱਕ ਹੇਠਾਂ ਡਿੱਗ ਜਾਂਦੇ ਹੋ। ਕਿਸੇ ਇੱਕ ਟੀਚੇ ਦੀ ਬਜਾਏ ਸਮੁੱਚੇ ਸਿਸਟਮ ਉੱਤੇ ਧਿਆਨ ਕੇਂਦਰਿਤ ਕਰਨਾ ਇਸ ਕਿਤਾਬ ਦੇ ਮੁੱਖ ਵਿਸ਼ਿਆਂ ਵਿੱਚੋਂ ਇੱਕ ਹੈ। ਇਹ ਆਟੋਮਿਕ ਸ਼ਬਦ ਦੇ ਬਹੁਤ ਡੂੰਘੇ ਅਰਥਾਂ ਵਿੱਚੋਂ ਇੱਕ ਵੀ ਹੈ। ਹੁਣ ਤੱਕ ਤੁਸੀਂ ਸ਼ਾਇਦ ਇਹ ਮਹਿਸੂਸ ਕਰ ਚੁੱਕੇ ਹੋਵੋਗੇ ਕਿ ਆਟੋਮਿਕ ਆਦਤ ਦਾ ਮਤਲਬ ਹੈ ਇੱਕ ਛੋਟਾ ਜਿਹਾ ਬਦਲਾਅ, ਮਾਮੂਲੀ ਲਾਭ, 1% ਸੁਧਾਰ। ਪਰ ਹਰ ਪੁਰਾਣੀ ਛੋਟੀ ਆਦਤ ਨੂੰ ਆਟੋਮਿਕ ਆਦਤ ਨਹੀਂ ਕਿਹਾ ਜਾ ਸਕਦਾ। ਆਟੋਮਿਕ ਹੈਬਿਟਸ ਤਾਂ ਉਹ ਛੋਟੀਆਂ-ਛੋਟੀਆਂ ਆਦਤਾਂ ਹਨ ਜੋ ਕਿਸੇ ਜ਼ਿਆਦਾ ਵੱਡੇ ਸਿਸਟਮ ਦਾ ਹਿੱਸਾ ਹੁੰਦੀਆਂ ਹਨ। ਜਿਵੇਂ ਪਰਮਾਣੂ ਅਣੂਆਂ ਦੀਆਂ ਇੱਟਾਂ ਹਨ। ਉਸੇ ਤਰ੍ਹਾਂ ਆਟੋਮਿਕ ਆਦਤਾਂ ਵੀ ਬਾਕਮਾਲ ਨਤੀਜਿਆਂ ਦੀਆਂ ਇੱਟਾਂ ਹਨ। ਆਦਤਾਂ ਸਾਡੇ ਜੀਵਨ ਦੀਆਂ ਪਰਮਾਣੂ ਹਨ। ਹਰੇਕ ਆਦਤ ਇੱਕ ਬੁਨਿਆਦੀ ਇਕਾਈ ਹੁੰਦੀ ਹੈ ਜੋ ਤੁਹਾਡੇ ਸਮੁੱਚੇ ਸੁਧਾਰ ਵਿੱਚ ਯੋਗਦਾਨ ਪਾਉਂਦੀ ਹੈ। ਸ਼ੁਰੂ-ਸ਼ੁਰੂ ਵਿੱਚ ਤਾਂ ਇਹ ਨਿੱਕੇ-ਨਿੱਕੇ ਨਿੱਤਨੇਮ ਜਾਂ ਨਿੱਕੀਆਂ-ਨਿੱਕੀਆਂ ਆਦਤਾਂ ਮਾਮੂਲੀ ਜਾਪਦੀਆਂ ਹਨ, ਪਰ ਛੇਤੀ ਹੀ ਇਹ ਆਦਤਾਂ ਇੱਕ ਦੂਜੇ ਨੂੰ ਸਹਾਰਾ ਦੇਣ ਲੱਗਦੀਆਂ ਹਨ ਅਤੇ ਫਿਰ ਇਹਨਾਂ ਨਾਲ ਵੱਡੀਆਂ ਜਿੱਤਾਂ ਹਾਸਲ ਹੋਣ ਲੱਗਦੀਆਂ ਹਨ। ਤੁਸੀਂ ਆਟੋਮਿਕ ਆਦਤਾਂ ਵਿੱਚ ਸ਼ੁਰੂਆਤੀ ਨਿਵੇਸ਼ ਦੀ ਕੀਮਤ ਚੁਕਾਉਂਦੇ ਹੋ, ਉਸ ਤੋਂ ਤੁਹਾਨੂੰ ਕਈ ਗੁਣਾ ਜ਼ਿਆਦਾ ਨਤੀਜੇ ਮਿਲਦੇ ਹਨ। ਇਹ ਆਦਤਾਂ ਛੋਟੀਆਂ ਪਰ ਸ਼ਕਤੀਸ਼ਾਲੀ ਹੁੰਦੀਆਂ ਹਨ। ਆਟੋਮਿਕ ਹੈਬਿਟਸ ਵਾਕਾਂਸ਼ ਜਾਂ ਮੁਹਾਵਰੇ ਦਾ ਅਰਥ ਹੈ ਇੱਕ ਨਿਯਮਤ ਅਭਿਆਸ ਜਾਂ ਨਿੱਤਨੇਮ, ਜੋ ਨਾ ਸਿਰਫ਼ ਛੋਟਾ ਅਤੇ ਸੌਖਾ ਹੋਵੇ, ਸਗੋਂ ਜੋ ਅਵਿਸ਼ਵਾਸਯੋਗ ਸ਼ਕਤੀ ਦਾ ਸੋਮਾ ਹੋਵੇ, ਮਿਸ਼ਰਿਤ ਨਤੀਜੇ ਦੇਣ ਵਾਲੇ ਸਿਸਟਮ ਦਾ ਹਿੱਸਾ ਹੋਵੇ। ਰੱਬ ਰਾਖਾ।